ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our YouTube channel. ਤੇ ਅੱਜ ਅਸੀਂ ਆਏ ਹੋਏ ਹਾਂ Ferozpur ਤੁਸ਼ਾਰ ਦੀ ਵੈਡਿੰਗ ਤੇ। ਕੱਲ੍ਹ ਆ ਗਏ ਸੀ ਅਸੀਂ, ਪਰ ਰਸਤੇ ਦਾ ਬਲੌਗ ਅਸੀਂ ਬਣਾ ਨਹੀਂ ਸਕੇ। ਰਸਤੇ 'ਚ ਅਸੀਂ ਆਪਣੀਆਂ ਗੱਲਾਂ ਬਾਤਾਂ 'ਚ ਮਸ਼ਰੂਫ ਜ਼ਿਆਦਾ ਸੀਗੇ। ਤੇ ਅੱਜ ਹੁਣ ਜਾ ਰਹੇ ਹਾਂ ਅਸੀਂ Hussainiwala Border ਤੇ। ਅਸੀਂ ਤਾਂ ਮੁੰਡਿਆਂ ਨੇ ਤਾਂ ਪਹਿਲਾਂ ਦੇਖਿਆ ਹੋਇਆ ਸੀ ਤੇ Pawan ਉਹਨਾਂ ਨੇ ਨਹੀਂ ਸੀ ਦੇਖਿਆ, ਤੇ ਉਹਨਾਂ ਨੂੰ ਦਿਖਾ ਕੇ ਲੈ ਕੇ ਆਉਣਾ। ਤੇ ਫਿਰ ਅੱਜ ਸ਼ਾਮ ਦੀ ਹੈਗੀ ਹੈ ਵੈਡਿੰਗ। ਬਾਕੀ ਦੇ ਜਿਹੜੇ ਨਾਲ ਫਰੈਂਡਸ ਨੇ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਰਸਤੇ 'ਚ, ਫਿਰ ਆਪਾਂ ਮਿਲਦੇ ਹਾਂ।
ਹਾਂਜੀ, ਜਿਵੇਂ Jugraj ਨੇ ਤੁਹਾਨੂੰ ਦੱਸ ਹੀ ਦਿੱਤਾ ਹੋਊਗਾ ਵੀ ਕੱਲ ਅਸੀਂ ਵੀਡੀਓ ਨਹੀਂ ਬਣਾ ਪਾਏ ਹੈਗੇ। ਉਹਦਾ ਰੀਜ਼ਨ ਇਹ ਸੀਗਾ ਵੀ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀਗੇ ਆ ਕੇ ਉੱਥੋਂ। ਤੇ ਆਹ ਤੁਸੀਂ ਮਿਲੋ ਗੁਰਮਨ ਨੂੰ। ਗੁਰਮਨ, ਹੈਲੋ ਕਰ ਦੋ। ਇਹ ਤਾਜੀ ਵੀਰ ਦਾ ਬੇਟਾ। ਤੇ ਤਕਦੀਰ ਨੂੰ ਵੀ ਮਿਲੋ। ਤਕਦੀਰ, ਹੈਲੋ ਕਰੋ। ਤੇ ਅਸੀਂ ਰਾਤ ਸ਼ੂਟ ਕੀਤਾ, ਸਟਾਰਟ ਕੀਤਾ ਸੀਗਾ, ਬਟ ਹੋਇਆ ਹੀ ਨਹੀਂਗਾ। ਫਿਰ ਕੰਟੀਨਿਊ ਗੱਲਾਂ ਬਾਤਾਂ ਲੱਗੇ ਰਹੇ। ਕੱਲ ਲੇਡੀ ਸੰਗੀਤ ਸੀਗਾ, ਉੱਥੇ ਵੀ ਨਹੀਂ ਵੀਡੀਓ ਬਣਾ ਪਾਏ ਹੈਗੇ। ਹੁਣ ਇਹ ਸਾਨੂੰ ਚੱਲੇ ਨੇ ਇੱਥੇ ਲੈ ਕੇ, ਕਿਤੇ ਕਿਤੇ ਲੈ ਕੇ ਜਾਣਾ?
Hussainiwala Border.
ਹਾਂ, ਬਾਰਡਰ ਤੇ ਜਾਣਾ। ਉੱਥੇ ਜਾ ਕੇ ਫਿਰ ਤੁਹਾਨੂੰ ਮਿਲਦੇ ਆ, ਨਾਲੇ ਤੁਹਾਨੂੰ ਆਪਣੇ ਫਰੈਂਡਸ ਨਾਲ ਮਿਲਾਉਂਦੇ ਆ।
ਚੱਕਰ ਨਹੀਂ ਹੈਗਾ, ਹੱਥ ਲਾ ਕੇ ਦੇਖਦੀ ਇਹਨਾਂ ਨੂੰ।
ਪਿੱਛੇ ਤਾਂ ਅਸੀਂ ਇਹ ਬਹਿਣਾ ਹੈਗਾ ਹਨਾ।
ਹਾਂ, ਇਹ ਉਹ ਗੱਲ ਨਹੀਂ ਹੈਗੀ, ਮੈਂ ਕਹਿੰਦਾ ਆਉਂਦੀ ਵੀ ਨਹੀਂ ਹੈਗੀ। ਮੈਨੂੰ ਪਤਾ ਨਾ ਪਿੱਛੇ ਜਵਾਕਾਂ ਨੇ ਨਹੀਂ ਲੋਟ ਆਉਣਾ ਯਾਰ। ਰਾਤ ਤੋਂ
ਤੁਸੀਂ ਆ ਮਿਲੋ ਗੋਲੂ ਵੀਰ ਨੂੰ। ਗੋਲੂ, ਸਤਿ ਸ਼੍ਰੀ ਅਕਾਲ।
ਕੋਈ ਨਾ ਕੋਈ ਨਾ ਹੀ ਟੱਪ ਜਾਂਦੇ। ਸਤਿ ਸ਼੍ਰੀ ਅਕਾਲ ਗਾਇਸ।
ਇੰਨੇ ਸਾਊ ਇਹਨਾਂ ਨੂੰ ਬਿਠਾਉਣ ਲੱਗੇ ਅੱਜ ਅਸੀਂ ਖੁੱਡੇ ਚ ਵਾੜਨ ਲੱਗੇ ਆ।
ਅੱਜ ਅੱਜ ਆਜੋ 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 ਆਜੋ।
ਚਲੋ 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 ਚਲੋ, ਖੁੱਡੇ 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 ਖੁੱਡੇ।
ਓਏ ਦੇਖੀ ਦੇਖੀ।
ਓਏ, ਮੇਰੀ ਕੁੜੀ ਦਾ ਸਿਰ ਭੰਨਤਾ।
ਉਹ ਨਹੀਂ ਫੁੱਟਿਆ।
ਚੱਲ ਚੱਲ, ਤੂੰ ਆ ਜਾਏਗਾ ਪਿੱਛੇ ਕਿ ਫਸ ਜਾਏਗਾ?
ਉਹ ਮੈਂ ਕਿੱਥੇ? ਹਾਂ, ਨਹੀਂ ਨਹੀਂ, ਪਤਾ ਉਹ ਤਾਂ ਕੁਛ ਨਹੀਂ, ਮੈਂ ਤਾਂ ਆਜੂ।
Jugraj ਤੇ ਤਕਦੀਰ ਬਹਿ ਗਏ ਨੇ।
ਸਵਿਫਟ ਲੈ ਕੇ ਤੁਰ ਪਣਾ ਤੋਂ ਆਪਾਂ ਐਂ ਬੈਠੇ।
ਹਾਂਜੀ, ਤੁਸੀਂ ਵੜ ਗਏ ਖੁੱਡੇ 'ਚ?
ਗਾਇਸ ਮੈਨੇ ਗਾਇਸ।
ਉਹ ਜੀ ਦੋ ਬੰਦੇ ਅਸੀਂ ਬੈਠੇ ਆ ਸਭ ਤੋਂ ਪਿੱਛੇ।
ਹਾਂ, ਕਰ ਕੀ ਰਹੀਆਂ ਫੋਟੋ
ਜੀ ਤੁਸੀਂ ਇਹ ਹੈਗੇ ਨੇ ਤਾਜੀ ਵੀਰ, Jugraj ਦੇ ਫਰੈਂਡ।
ਹੈਲੋ।
ਇਹ ਹੈਗੇ ਨੇ ਉਹਨਾਂ ਦੀ
ਹੈਲੋ।
ਤੇਰੇ ਫਰੈਂਡਸ।
ਵਾਈਫ ਤੇ ਉਹਨਾਂ ਦਾ ਬੇਟਾ, ਤੇ ਹੈਗੇ ਨੇ ਗੋਲੂ ਵੀਰ ਦੀ ਵਾਈਫ।
ਹੈਲੋ। ਹੈਲੋ।
ਇਹ ਸਾਡਾ ਘੁੱਗੀ।
ਹੈਲੋ ਕਰ ਦੋ।
ਹੈਲੋ ਘੁੱਗੀ। ਇਹ ਸਾਡੀ ਤਕਦੀਰ ਕੌਰ। ਤਕਦੀਰ, ਇੱਧਰ ਨੂੰ ਦੇਖੋ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਪੁੱਤ। ਸਤਿ ਸ਼੍ਰੀ ਆ। ਦੋ ਅਸੀਂ ਖੁੱਡੇ ਵਾਲੇ ਹੋਏ ਨੇ। ਬੋਲੋ ਜੀ ਤੁਸੀਂ ਕੁਛ।
ਜਾਂ ਤਾਂ ਬੋਲਣ ਨਹੀਂ ਦਿੰਦੀ।
ਇਹਨਾਂ ਨੂੰ ਤਾਂ ਨਹੀਂ ਸੀ ਬੋਲਣ ਦਿੰਦੀ ਕਿਉਂਕਿ ਇਹ ਕਦੋਂ ਦੇ ਬਕਵਾਸ ਕਰੀ ਜਾਂਦੇ ਸੀ ਤੇ ਐਵੇਂ ਹੀ ਹੱਸੀ ਜਾਂਦੇ ਸੀਗੇ, ਤਾਂ ਮੈਂ ਕਿਹਾ ਸੀਗਾ ਵੀ ਚੁੱਪ ਕਰ ਜਾਓ। ਵੀਰ ਜੀ, ਹੁਣ ਬੋਲ ਸਕਦੇ ਹੋ ਤੁਸੀਂ।
ਖੜ ਜਾ, ਮੈਂ ਬਿਜ਼ੀ ਹਾਂ, ਬਿਜ਼ੀ ਹਾਂ, ਮੈਂ ਨੈਵੀਗੇਸ਼ਨ ਪਲਾਨ ਕਰ ਰਿਹਾ ਵੀ ਕਿੱਧਰ
ਰਸਤਾ ਦੱਸ ਰਹੇ ਅਸੀਂ ਰਸਤਾ ਦੱਸ ਰਹੇ ਹਾਂ।
ਓਕੇ।
ਜਾ।
ਆ ਪਹੁੰਚ ਗਏ ਅਸੀਂ Hussainiwala Border ਤੇ, ਤੇ ਅੱਗੇ ਜਾ ਕੇ ਹੁਣ ਜਿੱਥੇ ਆਪਣਾ ਪਰੇਡ ਵਗੈਰਾ ਹੁੰਦੀ ਹੈ, ਸੈਰੇਮਨੀ ਹੁੰਦੀ ਆ, ਉਹ ਜਗ੍ਹਾ ਦੇਖ ਕੇ ਆਉਣੇ ਆ। ਨਾਲੇ ਇੱਥੇ ਆਪਣੇ ਜਿਹੜੇ ਭਗਤ ਸਿੰਘ ਹੋਣੀ ਨੇ, ਉਹਨਾਂ ਦੀਆਂ ਸਮਾਧਾਂ ਵੀ ਇੱਥੇ ਬਣੀਆਂ ਹੋਈਆਂ ਨੇ, ਤੇ ਅੱਗੇ ਜਾ ਕੇ ਫਿਰ ਉਹ ਵੀ ਦਿਖਾਉਣੇ ਆ। ਦਰਿਆ।
ਇਹ ਨਿੰਨੇ ਨੂੰ ਫੁੱਲ ਕਮਲ ਦੇ ਕਿਹੜੇ ਨੇ?
ਓਕੇ ਓਕੇ
ਕਮਲ ਦੇ ਨਹੀਂਗੇ।
ਇਹ ਜਿਹੜਾ ਇੰਡੀਆ ਪਾਕਿਸਤਾਨ ਦਾ ਸਾਂਝਾ ਹੈ, ਉਹ ਵਾਲਾ ਇਹ ਦਰਿਆ।
ਹਾਂ,
ਆ ਦੇਖ ਇੱਧਰ ਤਾਹੀਆਂ ਲਾਏ ਹੋਏ ਨੇ, ਇਹ ਇਸ ਸਾਈਡ ਨੂੰ ਪਾਕਿਸਤਾਨ ਨੂੰ ਜਾਂਦਾ ਹੈ।
ਓਕੇ ਓਕੇ ਓਕੇ
ਵੀ ਇੱਥੇ ਛਾਲ ਨਾ ਮਾਰ ਦੇਵੇ ਕੋਈ।
ਇਹਦੇ 'ਚ ਵੈਸੇ ਵੀ ਦਰਿਆ 'ਚ ਨਾ ਨੀਚੇ ਉਹ ਦੂਜੀਆਂ ਇਲੈਕਟ੍ਰਿਕ ਵਾਇਰਸ ਲਾਈਆਂ ਹੋਈਆਂ ਨੇ।
ਕੰਡੇ ਵਾਲੀਆਂ ਤਾਰਾਂ ਵੀ ਨੇ ਉੱਪਰ।
ਹਾਂ
okay okay okay
ਬਰੇਕੀ ਆ ਇਹ, ਇਸ ਜਗ੍ਹਾ ਦਾ ਨਾਮ ਬਰੇਕੀ।
okay, ਤਾਂ ਹੀ ਇਧਰੋਂ ਕਵਰ ਕੀਤਾ ਹੋਇਆ ਹਨਾ?
ਹਾਂ ਹਾਂ ਹਾਂ, ਇਧਰੋਂ ਕਵਰ ਤਾਂ ਹੀ ਕੀਤਾ ਨਾ,
ਫਿਰ ਇਹ ਕੀ ਵੀ ਦੇਖ ਵੀ ਨਹੀਂ ਸਕਦੇ?
ਨਹੀਂ ਜੀ, ਉੱਥੋਂ ਜਿਵੇਂ ਹੁਣ ਤੂੰ ਮੈਂ ਉਰੇ ਹੁਣ ਮਿਲਟਰੀ ਖੜੀ ਆ ਨਹੀਂ,
ਸਿਕਿਉਰਿਟੀ ਰੀਜ਼ਨ।
ਹਾਂਜੀ।
ਉੱਥੋਂ ਅਗਲਾ ਇਹਨੂੰ ਉਡਾਉਣਾ ਜਾਂ ਕੁਛ ਉੱਥੇ ਦੂਰਬੀਨ ਨਾਲ ਦੇਖੇ ਤਾਂ ਇਹ ਬੰਦ
ਹਾਂ,
ਓਕੇ ਓਕੇ ਓਕੇ
ਕਰਤਾ ਜੀ ਇਹ।
ਇੱਥੇ ਪੁੱਤ ਆਪਾਂ ਬਾਰਡਰ ਦੇਖਾਂਗੇ।
ਓਕੇ।
ਤੇ ਮੰਨ ਲਓ ਜੇ ਥੱਲੋਂ ਫੌਜ ਚੜ ਕੇ ਵੀ ਆ ਜਾਵੇ ਉਹਨਾਂ ਦੀ ਪਾਣੀ ਚੋਂ
ਉਹ ਕਿੰਨੇ ਸੋਹਣੇ ਫਲਾਵਰਸ ਹਨਾ,
ਹਾਂ ਹਾਂ ਹਾਂ,
ਸਵਿਮਰ ਆ ਜਾਣ, ਤਾਂ ਉਹ ਇੰਨਾ
ਨਿੰਨੇ ਫਲਾਵਰਸ।
ਹਾਂਜੀ।
ਉੱਪਰ ਕਿਵੇਂ ਚੜਨਗੇ, ਉਹਨਾਂ ਨੂੰ ਜਾਨੂੰ ਫੜ ਲੈਣਗੇ
ਹਾਂ
purple purple.
Okay okay Okay
ਉਹ ਤਾਂ ਕੁਛ ਮੈਨੂੰ ਲੱਗਦਾ ਇੱਕ
ਜਿਹੜੇ ਡਾਈਵਰਸ ਨੇ ਉਹਨਾਂ ਦੇ ਪਾਕਿਸਤਾਨ ਦੇ।
ਓਕੇ।
ਤਾਂ ਵੀ ਲੱਗੇ ਹੋਏ ਹੋਣੇ ਆਪਣੀ ਫੈਨ ਫੋਲੋਇੰਗ ਕਰਕੇ ਵੀ ਆਪਣੇ ਉੱਧਰ ਜਿਵੇਂ ਫੈਨਸ ਬਹੁਤ ਨੇ ਵੀ ਅੱਜ ਇਹ ਆ ਰਹੇ ਨੇ
ਹਾਂ ਹਾਂ, ਜ਼ਰੂਰ ਜ਼ਰੂਰ।
ਹਾਂ, ਤੇਰੇ ਕਰਕੇ ਹੀ ਲਾਏ ਨੇ ਇਹ।
ਲੈਂਦੇ Punjab 'ਚ।
ਓਕੇ।
ਸਾਨੂੰ ਹੁਣ ਇੱਥੇ ਚੈੱਕ ਪੋਸਟ ਤੇ ਰੋਕਿਆ ਸੀਗਾ ਤੇ ਉਹਨਾਂ ਨੇ ਪਿੱਛੋਂ ਵਾਇਰਲੈਸ ਕੀਤੀ ਵੀ ਇਹ ਉੱਥੇ ਜਿਹੜਾ ਪੁਲ ਦਿਖਾਇਆ ਸੀਗਾ ਤੁਹਾਨੂੰ ਵੀ ਉੱਥੇ ਵੀਡੀਓ ਬਣਾ ਰਹੇ ਸੀ, ਤੇ ਇੱਥੇ ਮੇਰਾ ਖਿਆਲ ਸਿਕਿਉਰਿਟੀ ਰੀਜ਼ਨਸ ਕਰਕੇ ਉੱਥੇ ਵੀਡੀਓ ਬਣਾਉਣ ਨਹੀਂ ਦਿੰਦੇ।
ਰਾਜੂ ਹੁਣ ਨਹੀਂ ਆਇਆ ਨਹੀਂ।
ਤੇ ਹੁਣ
ਉਹ ਸਾਨੂੰ ਕਹਿੰਦੇ ਤੁਸੀਂ ਵੀਡੀਓ ਡਿਲੀਟ ਕਰ ਦਿਓ। ਅਸੀਂ ਕਿਹਾ ਵੀ ਕੋਈ ਨਹੀਂ, ਅਸੀਂ ਕਰ ਦਿੰਦੇ ਆ, ਪਰ ਹਾਲੇ ਤੱਕ ਅਸੀਂ ਡਿਲੀਟ ਨਹੀਂ ਕੀਤੀ ਹੈਗੀ।
ਹਰਬਾਜ਼ ਸਿੱਧਾ ਹੋ ਕੇ ਇੱਥੇ ਬੈਠ।
ਨਹੀਂ ਨਹੀਂ, ਉਹ ਵੀਡੀਓ ਕਰਕੇ ਥੋੜੀ ਰੋਕਿਆ ਸੀ।
ਇਹ ਨਹੀਂ ਹਲਤਾ ਨਾ ਕਰ। ਮੈਂ ਇੱਥੇ ਖੜ ਜਾ,
ਹਾਂ,
ਉਹ ਤਾਂ ਜੇਬ ਖਤਰਿਆਂ ਤੋਂ ਬਚੋ।
ਇੱਥੇ ਖੜ ਜਾ।
ਇਹਦੀਆਂ ਗੱਲਾਂ ਬਸ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਸਿਕਿਉਰਿਟੀ ਕਾਫੀ ਜ਼ਿਆਦਾ ਫਿਰ ਉਹ ਆ ਸਖਤ ਕੀਤੀ ਹੋਈ ਆ।
ਹਾਂ, ਕਾਫੀ ਜ਼ਿਆਦਾ
ਦਾਲ ਤੋਂ ਹੀ ਆਏ ਨੇ।
ਆ।
ਚਲ ਬਸ ਬਾਕੀ ਵੀਰ ਜੀ ਨੂੰ ਫੜਾ ਦੋ।
ਇਸ ਸਾਈਡ ਨੂੰ ਆਪਣਾ ਭਗਤ ਸਿੰਘ ਉਹਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ।
ਹਰਬਾਜ਼, ਵੀਰ ਜੀ ਨੂੰ ਫੜਾ ਦੋ।
Pawan, ਇੱਕ ਇੱਥੇ ਰੇਲਵੇ ਲਾਈਨ ਵੀ ਹੈ ਪੁਰਾਣੀ, ਤੇ
ਵੀਰ ਜੀ ਨੂੰ ਦੇ ਦੋ।
ਓਕੇ
ਜਿਹੜੀ ਪਹਿਲਾਂ ਆਪਰੇਟ ਹੁੰਦੀ ਹੁੰਦੀ ਸੀਗੀ ਇੰਡੀਆ ਪਾਕਿਸਤਾਨ 'ਚ, ਉਹ ਵੀ
ਹਰਬਾਜ਼, ਇੱਕ ਲੈ ਲਾ, ਬਾਕੀ ਵੀਰ ਹਰਬਾਜ਼
ਓਕੇ
ਅੱਗੇ ਜਾ ਕੇ ਦਿਖੂਗੀ।
ਵੀਰ ਜੀ ਨੂੰ ਦੇ ਦੋ। ਆਪਾਂ ਫੇਰ ਲਵਾਂਗੇ, ਹੋਰ ਬਾਅਦ ਚ ਲਵਾਂਗੇ।
ਓਕੇ ਓਕੇ।
ਇਹ ਬਣਿਆ ਹੋਇਆ ਪ੍ਰੇਰਨਾ ਸਥਲ। ਇਹ ਵੈਸੇ ਆਪਾਂ ਨੂੰ ਪੜ੍ਹਿਆ ਸ਼ਾਇਦ ਘੱਟ ਹੋਵੇ, ਲੋਕਲ ਨੂੰ ਤਾਂ ਪਤਾ ਹੋਊ। ਇਹ ਬੈਟਲ ਆਫ Hussainiwala ਬ੍ਰਿਜ ਦੀ ਹੋਈ ਸੀਗੀ 1956 ਚ, ਤੇ ਉਦੋਂ ਜਿਹੜੇ ਆਪਣੇ ਜਵਾਨ ਸ਼ਹੀਦ ਹੋਏ ਸੀਗੇ ਤੇ ਇਹ ਜਗ੍ਹਾ ਨੂੰ ਪ੍ਰੋਟੈਕਟ ਕਰਦੇ ਹੋਏ, ਤੇ ਉਹਨਾਂ ਦੀ ਯਾਦ 'ਚ ਬਣਾਈ ਹੋਈ ਹੈ ਜਗ੍ਹਾ ਇਹ। ਫੇਰ ਦੂਜੀ ਇੱਕ ਹੋਈ ਸੀਗੀ ਬੈਟਲ ਆਫ Hussainiਵਾਲਾ 1965। ਇੱਥੇ ਆ ਦੋ ਲੜਾਈਆਂ ਹੋਈਆਂ ਹੋਈਆਂ। 1965 ਦੀ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ, ਤੇ ਪਰ 1956 ਵਾਲੀ ਬਾਰੇ ਜਾਣਕਾਰੀ ਘੱਟ ਹੋਊਗੀ ਲੋਕਾਂ ਨੂੰ। ਆ ਖੜੀ ਆ ਸਾਰੀ ਬੱਚਾ ਪਾਰਟੀ। ਹਾਂਜੀ,
ਚਲੋ ਡੈਡਾ, ਟਿੱਡੀ ਨੇ ਉੱਧਰ ਜਾਣਾ।
ਚਲੋ
ਚਲੋ
ਆਜੋ। ਇਹ ਆ ਇਹਦੇ ਅੰਦਰ ਹੈ ਰੇਲਵੇ ਲਾਈਨ, ਇੱਥੇ ਉੱਥੋਂ ਉੱਪਰ ਦੀ ਆ ਕੇ ਦਿਖੂਗਾ।
ਡੈਡਾ ਗੋਦੀ, ਡੈਡਾ ਗੋਦੀ ਤੇ
ਹਾਂ ਹਾਂਜੀ, ਇੱਧਰ ਨੂੰ ਚੱਲੋ, ਆਜੋ।
ਇਹਨੂੰ ਫੜੋ।
ਆ ਜਾ ਹਰਬਾਜ, ਆ ਜਾ, ਆ ਫੜ ਲੈ।
ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਜਿਹੜੀ ਆਪਣਾ ਸਮਾਧਾਂ ਨੇ, ਉਹ ਇਸ ਸਾਈਡ ਬਣੀਆਂ ਹੋਈਆਂ ਨੇ।
ਇਹ ਇੱਥੇ ਇੰਡੀਅਨ ਆਰਮੀ ਨੇ ਬੜਾ ਵਧੀਆ ਕੀਤਾ ਹੋਇਆ, ਬਣਾਇਆ ਹੋਇਆ ਇਹ ਆਪਣਾ ਵਰਚੁਅਲ ਟ੍ਰੇਨ ਜਰਨੀ ਦਿਖਾਉਂਦੇ ਆ ਇਹਦੇ 'ਚ, ਪਰ ਹਲੇ ਇਹ ਬੰਦ ਹੈ। ਮੇਰਾ ਖਿਆਲ ਸ਼ਾਮ ਦੀ ਟਾਈਮਿੰਗ 'ਤੇ ਖੁੱਲ੍ਹਦਾ ਹੋਊਗਾ ਹਲੇ ਇਹ। ਇਹਦੇ ਵਿੱਚ ਬਿਠਾ ਕੇ ਉਹ ਜਿਹੜੇ ਪੁਰਾਣੀਆਂ ਜਦੋਂ ਇੰਡੀਆ ਹਲੇ ਅਲੱਗ, ਇੰਡੀਆ ਪਾਕਿਸਤਾਨ ਅਲੱਗ ਨਹੀਂ ਸੀ ਹੋਏ, ਅਤੇ ਉਦੋਂ ਦੀਆਂ ਫੋਟੋਜ਼ ਵਗੈਰਾ ਸਾਰੀਆਂ ਦਿਖਾਉਂਦੇ ਨੇ। ਅਤੇ ਉਹ ਪਰ ਅੱਜ ਸ਼ਾਮ ਨੂੰ ਤਾਂ ਸਾਨੂੰ ਵੈਡਿੰਗ ਆ, ਤਾਂ ਕਰਕੇ ਹੁਣ ਦਿਨ 'ਚ ਆਏ ਹੋਏ ਆ ਇੱਥੇ। ਉਹ ਉਸ ਸਾਈਡ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ। ਬਹੁਤ ਵਧੀਆ ਮੈਮੋਰੀਅਲ ਬਣਾਇਆ ਹੋਇਆ ਹੈ ਭਗਤ ਸਿੰਘ ਉਹਨਾਂ ਦੀ ਯਾਦ 'ਚ।
ਪਲੀਜ਼ ਦੇਖੋ, ਬੱਚਿਆਂ ਨੇ ਗਾਹ ਪਾਇਆ ਪਿਆ। ਮੈਂ ਸੁਖੀ ਆਂ ਹਲੇ, ਅਮਨ ਭੈਣ ਨੂੰ ਬਹੁਤ ਦੁਖੀ ਕੀਤਾ ਹੋਇਆ।
ਉੱਥੇ Hussainiwala Border ਤੇ ਨਾ ਅਸਲ 'ਚ ਗਰਮੀ ਬਹੁਤ ਸੀਗੀ, ਤਾਂ ਕਰਕੇ ਉੱਥੇ ਸਾਡੇ ਤੋਂ ਇੱਕ ਬੱਚੇ ਸੀਗੇ ਨਾਲ, ਜ਼ਿਆਦਾ ਸ਼ੂਟ ਨਹੀਂ ਹੋਇਆ। ਹੁਣ ਨਾ ਅਸੀਂ ਇੱਕ ਇੱਥੋਂ ਪੁੱਛਿਆ ਵੀ ਆਪਣਾ ਜਿਹੜੀ ਜਿਵੇਂ ਹੁਣ ਆਹ ਤਾਰ ਹੁੰਦੀ ਹੈ ਬਾਰਡਰ ਵਾਲੀ, ਵੀ ਪਿੰਡ ਚੋਂ ਦੀ ਲੰਘ ਰਹੀ ਹੋਵੇ, ਵੀ ਉਹ ਪਿੰਡ ਦੇਖਣਾ ਚਾਹੁੰਦੇ ਆ। ਤੇ ਹੁਣ ਅਸੀਂ ਉਹ ਪਿੰਡ ਵੱਲ ਚੱਲੇ ਆ, ਉੱਥੇ ਜਾ ਕੇ ਰਸਤੇ 'ਚ ਦੇਖਦੇ ਆ ਵੀ ਸਾਨੂੰ ਉੱਥੇ ਤੱਕ ਪਹੁੰਚਣ ਦਿੰਦੇ ਆ ਕਿ ਨਹੀਂ। ਤੇ ਫਿਰ ਜੇ ਪਹੁੰਚਣ ਦੇ ਤਾਂ ਫਿਰ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਫਿਰ ਤੁਹਾਨੂੰ ਦਿਖਾਉਨੇ ਆ। ਬੱਚਿਆਂ ਨੇ ਪੂਰਾ ਘਸਮਾਨ ਪਾਇਆ ਪਿਆ, ਸਾਰੇ ਜ਼ਿਆਦਾ ਬਹੁਤ ਜ਼ਿਆਦਾ ਰੌਲਾ ਪਿਆ ਪਿਆ।
ਦੋ ਬੱਚੇ ਇੱਕ ਪਿੱਛੇ ਬੈਠੇ ਨੇ, ਸਭ ਤੋਂ ਪਿੱਛੇ ਦਾੜੀ ਵਾਲੇ ਬੱਚੇ।
ਤੇ ਹਾਂ, ਤੇ ਫਿਰ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ। ਆ ਗਏ ਸੀਗੇ ਪਿੰਡਾਂ 'ਚ ਤੇ ਇੱਧਰ ਨਾ ਲੋਕਾਂ ਦੇ ਘਰ ਜਿਵੇਂ ਜ਼ਿਆਦਾ ਕੱਚੇ ਜੇ ਨੇ ਹਨਾ, ਪਿੱਛੇ ਤਾਂ ਬਾਹਲੇ ਹੀ ਕੱਚੇ ਜੇ ਸੀਗੇ।
ਉਹ ਬੀਟੈਕ ਕਰਦਾ ਸੀ ਮੁੰਡਾ। ਹਾਂ, ਉਹ ਆਪਣੇ ਉਹ ਮੈਨੂੰ ਲੱਗਦਾ ਨਾ ਬਾਰਡਰ ਏਰੀਆ ਕਰਕੇ ਕੋਈ ਰੈਸਟ੍ਰਿਕਸ਼ਨ ਹੋਣਗੀਆਂ ਕੋਈ ਨਾ ਕੋਈ, ਤੇ ਉਹ ਚੱਕਰ ਕਰਕੇ ਇੱਥੇ ਜ਼ਿਆਦਾ ਮਤਲਬ ਆਪਣੇ ਵਾਂਗੂ ਬਾਰਡਰ
ਆਪਣੇ ਬੰਦਾ
ਇੱਕ ਤਾਂ ਸਾਡੇ ਬੱਚੇ ਇੰਨਾ ਗਾਹ ਪਾ ਰਹੇ ਨੇ ਵੀ
ਉਹ
Jugraj, ਇੱਕ ਆਪਣੇ ਨਾ ਹੋਸਟਲ ਚ ਮੁੰਡਾ ਨਹੀਂ ਹੁੰਦਾ ਇੱਧਰ ਦਾ ਉਹ।
ਸਾਨੂੰ ਕੁਛ ਗੱਲ ਅਸੀਂ ਕਰ ਹੀ ਨਹੀਂ ਸਕਦੇ ਤੁਹਾਡੇ ਨਾਲ। ਡਰ ਲਿਖਾਂਗੇ।
ਚੱਲ
ਆ ਨਹਿਰ ਦਾ ਪੁਲ ਹੈ ਇਹ ਵੀ, ਇਹ ਉਹ ਦਰਿਆ ਉਹੀ ਹੈ ਜਿਹੜਾ ਅੱਗੇ ਪਾਕਿਸਤਾਨ ਨੂੰ ਜਾਂਦਾ।
ਅੱਛਾ, ਉਹੀ ਹੈ।
ਹਾਂ ਹਾਂ, ਬਿਲਕੁਲ ਕਰਾ ਸਕਦੇ ਆ।
ਉਹ ਇੱਧਰ ਨਾ ਘਰ ਲੋਕਾਂ ਦੇ ਐਵੇਂ ਦੇ ਨੇ ਜ਼ਿਆਦਾਤਰ ਨਾ, ਤੁਸੀਂ ਦੇਖੋ ਜ਼ਿਆਦਾਤਰ ਕੱਚੇ ਘਰ ਨੇ ਇੱਧਰ।
ਹਾਂ, ਕੱਚੇ ਨੇ
ਵੈਸੇ ਇੱਧਰ ਲੋਕਾਂ ਦੀ ਲਾਈਫ ਵੀ ਕੀ ਹੁੰਦੀ ਹੋਊਗੀ ਹਨਾ, ਬਹੁਤ ਹਾਰਡ ਲਾਈਫ ਹੁੰਦੀ ਹੋਊਗੀ।
ਬਹੁਤ। ਹਾਂ, ਹਾਰਡ ਹੋਊ, ਹਾਰਡ ਹੋਊ।
ਸਭ ਤੋਂ ਵੱਡਾ ਮਾਲਵਾ ਹੈ।
ਉਹ ਦੇਖੋ,
ਇਹ ਤਾਂ ਮਾਝੇ ਵਾਲੇ ਤਾਂ ਇੱਧਰਲੇ।
ਓਏ ਬੱਚੇ ਕਿਵੇਂ ਨਹਾ ਰਹੇ ਨੇ ਉੱਥੇ, ਦੇਖਿਓ
ਹਾਂ ਹਾਂ ਹਾਂ, ਦੇਖ ਹੈ ਨਾ, ਸਹੀ ਗੱਲ ਹੈ।
ਕਿਵੇਂ ਨਹਾ ਰਹੇ ਨੇ।
ਅੰਮ੍ਰਿਤਸਰ ਤੱਕ ਰਹਿ ਗਏ, ਦੁਆਬੇ ਆ ਗਏ, ਅੱਜ ਜਲੰਧਰ ਹੁਸ਼ਿਆਰਪੁਰ ਆ ਗਏ।
ਮਾਈ ਜੀ ਜਾਵਾਂਗੇ।
ਬਾਕੀ ਸਾਰਾ ਮਾਲਵਾ ਹੀ ਹੈ।
ਨਾ ਉਧਰ ਆ ਪੁਆਧ ਹੋ ਗਿਆ।
ਅੱਛਾ, ਆਹ ਪੁਲ ਟੱਪ ਕੇ ਗਿਆ ਸੀਗਾ ਉਹਨੇ ਹਨਾ।
ਹਾਂ
ਉਹ ਜਾਵਾਂਗੇ, ਸਾਹ ਲੈ ਲਓ ਮਾੜਾ ਜਿਹਾ।
ਉਹ ਮਾਲਵਾ ਹੀ ਗਿਣਿਆ ਜਾਂਦਾ ਅੱਗੇ। ਕੀ ਗੱਲ ਹੈ।
ਆਏ ਉਹ ਪਿੰਡ
ਉਹ ਪੁਆਧ ਆ ਗਿਆ ਉਧਰ।
ਦੇਖਦੇ ਆ।
ਆ, ਸਕੂਲ ਹੈ ਇੱਥੋਂ ਦਾ।
ਹਾਂ।
ਗੱਟੀ ਰਾਜੋਂਗੇ।
This is the last ਪਿੰਡ ਆਫ
ਹਾਂ, Last village of India.
ਹਾਂ, last village of India.
ਪੇੜ ਤਾਂ ਹੈ ਉਹ ਨਹੀਂ ਕਿਸੇ ਘਰ ਨੂੰ।
ਉਹਨਾਂ ਦੀ ਥੋੜੀ ਜਿਹੀ ਆ ਜਿਹੜੀ ਸਲੈਬਸ ਜਿਹੇ ਵਾਲੇ ਨੇ
ਹਾਂ, ਇਹ ਸਰਪੰਚ ਹੋਊਗਾ ਮੈਨੂੰ ਲੱਗਦਾ।
ਸੀਮੈਂਟਡ।
ਇਹ ਤਾਂ ਸਾਰੇ ਹੀ ਘਰ ਐਵੇਂ ਦੇ ਨੇ ਹਨਾ।
ਹੋਰ ਕਿਤੇ ਕਹਿੰਦੇ ਤਾਰ ਤੋਂ ਪਾਰ ਜਾਣਾ, ਉਹ ਇੱਥੇ ਸੁਰੰਗਾਂ ਬਣਾਈ ਬੈਠੇ ਹੁਣ ਵੀ ਆਜੋ, ਤੁਹਾਨੂੰ ਤਾਰ ਤੋਂ ਪਾਰ ਹੀ ਕੱਢ ਛੱਡਦੇ ਆ।
ਉਹ ਇੱਕ ਮਿੰਟ, ਮਸਾਲਾ ਨਗਰਾ ਦੀ ਇਹਦਾ।
ਇੱਧਰ ਐਵੇਂ ਦੀਆਂ ਹੀ ਸੜਕਾਂ ਏ ਜਿੱਥੋਂ ਅਸੀਂ ਪਿੰਡ ਚ ਐਂਟਰ ਹੋਏ ਆ ਤੇ ਐਵੇਂ ਦੇ ਹੀ ਘਰ ਨੇ ਸਾਰੇ। ਪੁੱਛਿਆ ਸੀ, ਉਹ ਕਹਿੰਦੇ ਉਸ ਸਾਈਡ ਪਾਕਿਸਤਾਨ ਆ ਹਨਾ ਵੀ, ਬਟ ਤੁਹਾਨੂੰ ਉੱਥੇ ਪੁੱਛਣਾ ਪੈਣਾ ਵੀ ਤੁਹਾਨੂੰ ਉਹ ਚੌਂਕੀ ਤੋਂ ਪਰਮਿਸ਼ਨ ਲੈਣੀ ਪੈਣੀ ਆ ਵੀ ਜਾਣ ਦਿੰਦੇ ਨੇ ਕਿ ਨਹੀਂ।
ਚੌਂਕੀ ਤੋਂ ਪਰਮਿਸ਼ਨ ਲੈਣੀ ਇੱਥੋਂ ਹੀ ਮੋੜੂੰਗਾ।
ਉੱਥੋਂ ਦੇ ਰਾਹੀਂ
ਇੱਥੇ ਹੁਣ ਅਸੀਂ ਪਰਮਿਸ਼ਨ ਲੈਣ ਲਈ ਗਏ ਸੀਗੇ ਤੇ ਆਪਣਾ ਜਿਹੜੇ ਆਰਮੀ ਵਾਲਿਆਂ ਤੋਂ, ਤੇ ਉਹ ਕਹਿੰਦੇ ਵੀ ਇਹ ਬਾਰਡਰ ਐਕਚੁਅਲੀ ਹੈਗਾ ਆਪਰੇਸ਼ਨਲ, ਉਹਦੇ ਕਰਕੇ ਇੱਥੋਂ ਤਾਂ ਨੇੜੇ ਜਾਣ ਨਹੀਂ ਦਿੰਦੇ ਹੈਗੇ, ਪਰ ਉਹਨੇ ਵਿਚਾਰੇ ਨੇ ਤਾਂ ਵੀ ਬਹੁਤ ਹੈਲਪ ਕੀਤੀ।
ਕਮਾਂਡਰ ਲੈਵਲ ਦੀ ਕਹਿੰਦਾ
ਉੱਥੇ ਅਸਲ 'ਚ ਅਸੀਂ ਵੀਡੀਓ ਸ਼ੂਟ ਨਹੀਂ ਸੀ ਕਰ ਸਕਦੇ, ਅਲਾਉਡ ਨਹੀਂ ਸੀਗਾ, ਤੇ ਕਾਫੀ ਨੇੜੇ ਤੱਕ ਸਾਨੂੰ ਲੈ ਗਿਆ ਸੀਗਾ। ਤੇ ਹੁਣ ਬਾਕੀ ਇੱਕ ਉਹਨੇ ਜਗ੍ਹਾ ਹੋਰ ਦੱਸੀ ਆ ਤੇ ਉੱਥੇ ਜਾ ਕੇ ਦੇਖਦੇ ਆ, ਇੱਥੇ ਨੇੜੇ ਹੀ ਆ। ਜੇ ਉੱਥੇ ਨੇੜੇ ਪਹੁੰਚੇ ਫਿਰ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ। ਉਹ ਸਾਹਮਣੇ ਜਿਹੜਾ ਤੁਹਾਨੂੰ ਸ਼ਾਇਦ ਵੀਡੀਓ 'ਚ ਦਿਖ ਰਿਹਾ ਹੋਵੇ, ਉਹ ਉੱਚੀ ਜੀ ਜਗ੍ਹਾ ਦਿਖ ਰਹੀ ਹੈ ਨਾ, ਉਹ ਇੱਥੇ ਬੰਨ ਲੰਘਦਾ ਤੇ ਉਹ ਬੰਨ ਉੱਥੇ ਤੱਕ ਜਾਣ ਨਹੀਂ ਦਿੰਦੇ। ਉਹ ਬਸ ਉਹ ਬੰਨ ਦੇ ਪਰਲੇ ਪਾਸੇ ਹੀ ਪਾਕਿਸਤਾਨ ਹੈ। ਆਹ ਲਾਸਟ ਪਿੰਡ ਹੈ ਇਹ ਇੰਡੀਆ ਦਾ ਬਿਲਕੁਲ। ਆ ਇੱਥੇ ਹੁਣ ਵਾਢੀ ਦਾ ਸੀਜ਼ਨ ਹੈ, ਕੰਬਾਈਨ ਚੱਲ ਰਹੀ ਹੈ। ਆ ਜਿਹੜਾ ਬੰਦਾ ਪਿੱਛੇ ਖੜਾ, ਇਹਨੇ ਪੌਣਾ ਘੰਟਾ ਪਹਿਲਾਂ ਪੀਜ਼ਾ ਆਰਡਰ ਕਰਿਆ ਸੀ, ਪਰ ਹਾਲੇ ਤੱਕ ਪੀਜ਼ਾ ਆਇਆ ਨਹੀਂ।
ਹਾਂ, ਜੇ ਕਹਿੰਦੇ ਪੁੱਛ ਲਓ ਜਾ ਕੇ ਇੱਥੋਂ ਕਹਿੰਦੇ।
ਯਹੀ ਹੈ ਉਹ ਸ਼ਖਸ।
ਤੁਹਾਨੂੰ ਹੀ ਦੇਣਾ ਹੈ। ਸੌਸ ਹੈਗੀ ਆ, ਲੈਣੇ ਪਈ ਆ। ਇਹਦੀ ਸੌਸ ਦੇ ਦਿਓ ਪਲੀਜ਼। ਸੌਸ ਹੈਗੀ ਆ। ਤੇ ਵੀਰ, ਹੁਣ ਤੁਸੀਂ ਇੰਜੋਏ ਕੀਤਾ ਅੱਜ?
ਇੱਕ ਮਿੰਟ ਖੜ ਜਾ, ਹੋਰ ਲਿਆ ਦੇਣਾ ਬੋਟਲ।
ਇੰਜੋਏ ਕੀਤਾ?
ਦੱਸੋ ਆ ਪਈ ਆ।
ਕੀਤਾ?
ਤੁਸੀਂ ਇੰਜੋਏ ਕੀਤਾ ਅੱਜ? ਦੱਸੋ ਉਹ ਚ ਵੀਡੀਓ ਚ।
ਦੱਸੋ ਕਿ ਬਹੁਤ ਇੰਜੋਏ ਕੀਤਾ।
ਉਹਦੇ ਵਿੱਚ ਮੈਨੂੰ
ਆ ਸਾਡਾ ਛੋਟਾ ਜਿਹਾ ਪੀਜ਼ਾ ਆ ਗਿਆ। ਇਹ ਤਾਂ ਕੱਲੀ Pawan ਵਾਸਤੇ ਆ।
ਤੈਂ ਮੈਨੂੰ ਕਿਹਾ।
Pawan, Pawan, ਆ ਤਾਂ ਤੇਰੇ ਵਾਸਤੇ, ਕੱਲੀ ਵਾਸਤੇ ਆ।
ਮੈਂ ਨਾ ਖਾਣੀ ਆ।
ਖਾ ਸਕਦੀ ਐ ਨਾ?
ਆਪਾਂ ਸਾਰੇ ਇਕੱਠੇ ਹੋ ਕੇ ਖਾ ਸਕਦੇ ਹਾਂ।
ਇਹ ਇਹਨਾਂ ਦਾ ਇੱਕ ਲਾਰਜ ਨਵਾਂ ਪੀਜ਼ਾ ਚੱਲਿਆ ਸੀਗਾ, ਉਹ ਮੰਗਵਾਇਆ ਤੇ ਹੁਣ ਚੈੱਕ ਕਰਕੇ ਦੇਖਦੇ, ਸਾਰੇ ਅਲੱਗ-ਅਲੱਗ ਨੇ ਇਹਦੇ 'ਚ। ਹੁਣ ਖਾ ਕੇ ਦੇਖਦੇ ਆ ਕਿਵੇਂ ਲੱਗਦਾ।